ਹੈਲੋ ਜੀ, ਸਤਿ ਸ਼੍ਰੀ ਅਕਾਲ, ਰਾਮ ਰਾਮ ਜੀ। ਮੈਂ ਤੁਹਾਡੀ Monika Dhawan, ਤੁਹਾਡੇ ਚੈਨਲ ਨਾਲ ਜੁੜੀ ਹੋਈ ਹਾਂ। ਜੋ ਕਿ ਤੁਸੀਂ ਸਭ ਜਾਣਦੇ ਹੋ, ਤੁਹਾਡੇ ਚੈਨਲ ਦਾ ਨਾਮ Monika Dhawan Official ਹੈ। ਔਰ ਜਿਸ ਜਿਸ ਨੇ ਮੈਨੂੰ ਫੋਲੋ ਨਹੀਂ ਕੀਤਾ, ਉਹ ਮੇਰੇ ਚੈਨਲ ਨੂੰ ਫੋਲੋ ਕਰ ਸਕਦੇ ਨੇ। ਔਰ ਸੇਮ ਪੇਜ ਸਾਡਾ YouTube ਦਾ ਰਹੇਗਾ। ਜਿਸ ਨੇ ਮੈਨੂੰ YouTube ਦੇ ਉੱਪਰ ਨਹੀਂ ਫੋਲੋ ਕੀਤਾ, ਉਹ ਵੀ ਮੈਨੂੰ ਫੋਲੋ ਕਰ ਸਕਦੇ ਨੇ। ਹਾਂਜੀ, ਤੁਹਾਨੂੰ ਮੈਂ ਦੱਸ ਦਵਾਂ ਕਿ ਜੋ ਜਹਾਜ਼ ਦੇ ਵਿੱਚ ਹਾਦਸੇ ਤੋਂ ਇੰਨਾ ਭਾਰਾ ਨੁਕਸਾਨ ਹੋਇਆ ਔਰ ਜੋ ਇੱਕ ਇਨਸਾਨ ਸਾਨੂੰ ਮਤਲਬ ਦੇਖਿਆ ਗਿਆ ਕਿ ਉਹ ਬਚ ਗਿਆ ਇੰਨੀਆਂ ਯੰਗ ਇੰਨੀਆਂ ਮੌਤਾਂ ਤੋਂ ਬਾਅਦ, ਜਿਹੜਾ ਕਿ ਮਤਲਬ ਇੰਨਾ ਨੁਕਸਾਨ ਹੋਇਆ। ਤੁਸੀਂ ਸਭ ਨੇ ਦੇਖਿਆ ਹੋਏਗਾ, ਸਾਡੀਆਂ ਸਰਕਾਰਾਂ ਸਾਡੇ ਲਈ ਸਿਰਫ ਕਾਗਜ਼ਾਂ 'ਚ ਨਹੀਂ ਹੈ। ਸਾਡੀਆਂ ਸਰਕਾਰਾਂ ਸਾਡੇ ਦੁੱਖ ਸੁੱਖ ਨੂੰ ਹਰ ਇੱਕ ਜਗ੍ਹਾ ਤੇ ਸਾਂਝ ਕਰਨ ਵਾਸਤੇ ਨੇ। ਕੁਝ ਲੋਕ ਕਹਿ ਦਿੰਦੇ ਨੇ ਕਿ ਸਰਕਾਰਾਂ ਸਾਡੇ ਲਈ ਕੀ ਕਰ ਰਹੀਆਂ ਨੇ। ਸਰਕਾਰਾਂ ਸਾਡੀ ਕੇਅਰ ਕਰ ਰਹੀਆਂ ਨੇ, ਪਰ ਦੁਨੀਆ ਜਨਸੰਖਿਆ ਇੰਨੀ ਜ਼ਿਆਦਾ ਹੈ ਕਿ ਉਹ ਸਰਕਾਰਾਂ ਨੂੰ ਸਮਝ ਨਹੀਂ ਪਾ ਰਹੀ। ਇੱਕ ਆਮ ਨਾਗਰਿਕ ਇਨਸਾਨ ਨੂੰ ਜਦੋਂ ਮਿਲਣ ਲਈ PM ਮੋਦੀ ਜੀ ਪਹੁੰਚਦੇ ਨੇ, ਤਾਂ ਤੁਸੀਂ ਦੇਖੋ, ਇੱਕ ਜਿਹੜਾ ਹਿੰਦੂ ਹੈ, ਹਿੰਦੂ ਨੂੰ ਹਿੰਦੂ ਦਾ ਦੁੱਖ ਹੈ। PM ਮੋਦੀ ਜੀ ਸਪੈਸ਼ਲ ਉਸ ਨੂੰ ਮਿਲ ਕੇ ਉਸ ਨਾਲ ਗੱਲਬਾਤ ਕਰਦੇ ਨੇ, ਸਾਰੀ ਜਾਂਚ ਪੜਤਾਲ ਕਰਦੇ ਨੇ ਔਰ ਇੱਕ ਆਮ ਨਾਗਰਿਕ PM ਮੋਦੀ ਜੀ ਨਾਲ ਗੱਲ ਕਰ ਰਿਹਾ ਹੈ। ਅਸੀਂ ਲੋਕ ਕਹਿ ਦਿੰਦੇ ਹਾਂ ਕਿ ਸਰਕਾਰਾਂ ਸਾਡੇ ਮਤਲਬ ਹੱਕ 'ਚ ਨਹੀਂ ਹੈਗੀਆਂ, ਸਰਕਾਰਾਂ ਆਪਣੀਆਂ ਮਤਲਬ ਮਨ ਮਰਜ਼ੀਆਂ ਦੇ ਵਿੱਚ ਹੈ, ਸਾਡੀ ਸੁਣਦੀ ਨਹੀਂ, ਸਾਡੇ ਮੰਨਦੀ ਨਹੀਂ। ਤਾਂ ਮੈਂ ਤੁਹਾਨੂੰ ਦੱਸ ਦਵਾਂ, ਜੋ ਇੱਕ ਹਿੰਦੂ ਧਰਮ ਹੈ ਜਾਂ ਇੱਕ ਸਿੱਖੀ ਧਰਮ ਹੈ, ਇਹ ਦੋਨੋਂ ਇੱਕ ਦੂਜੇ ਦਾ ਜਿਹੜਾ ਨਾ ਦੁੱਖ ਸੁੱਖ ਦਾ ਆਪਸ ਦੇ ਵਿੱਚ ਸੰਬੰਧ ਔਰ ਪਿਆਰ ਦੋਨੋਂ ਹੀ ਜ਼ਰੂਰੀ ਸਮਝਦੇ ਨੇ। ਔਰ ਮੈਨੂੰ ਉਸ ਚੀਜ਼ ਦਾ ਜੋ ਆਪਣਾ ਹਨਾ ਹੋਇਆ ਐਰੋਪਲੇਨ ਨੂੰ ਲੈ ਕੇ, ਉਸ ਦਾ ਜੋ ਮੈਂ ਦੁੱਖ ਸਾਂਝਾ ਤੁਹਾਡੇ ਨਾਲ ਸਾਰਿਆਂ ਨਾਲ ਕੀਤਾ। ਚਲੋ, ਮੈਂ ਇਹੀ ਕਹਾਂਗੀ, ਪਰਮਾਤਮਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਦੇਵੇ, ਹੈ ਨਾ? ਪਰ ਜੋ ਇੱਕ ਇਨਸਾਨ ਬਚ ਗਿਆ, ਉਹ ਰੱਬ ਦਾ ਬੰਦਾ ਹੈ। ਆਪਣੇ ਆਪ ਨੂੰ ਉਸਨੇ ਕਿਵੇਂ ਮੌਤ ਦੇ ਘਾਟ ਚੋਂ ਕੱਢਿਆ, ਉਹ ਵੀ ਪਰਮਾਤਮਾ ਦੇ ਹੱਕ ਵਿੱਚ ਹੈ। ਤੇ ਮੈਨੂੰ ਕਿਤੇ ਨਾ ਕਿਤੇ ਇਸ ਚੀਜ਼ ਦਾ ਅਹਿਸਾਸ ਹੋਇਆ ਕਿ ਸਰਕਾਰਾਂ ਨੇ, ਨਹੀਂ ਤਾਂ PM ਮੋਦੀ ਜੀ ਉਸ ਨੂੰ ਨਹੀਂ ਜਾਣਦੇ ਉਹ ਕੌਣ ਹੈ। ਉਹ ਮੇਰੀ ਤਰ੍ਹਾਂ ਇੱਕ ਆਮ ਨਾਗਰਿਕ ਹੈ, ਸਿਰਫ ਆਮ ਨਾਗਰਿਕ।
ਜੇ ਅੱਜ ਸਾਡੇ PM Modi ਜੀ ਨੂੰ ਦੁੱਖ ਨਾ ਹੁੰਦਾ ਤੇ ਸ਼ਾਇਦ ਉਹ ਉਸ ਨੂੰ ਮਿਲਣ ਲਈ ਉੱਥੇ ਪਹੁੰਚਦੇ ਹੀ ਨਾ। ਜੇ ਸਾਡੇ PM Modi ਜੀ ਨੂੰ ਇਸ ਚੀਜ਼ ਦਾ ਅਹਿਸਾਸ ਨਾ ਹੁੰਦਾ ਤੇ ਉਹ ਜ਼ਰੂਰੀ ਵੀ ਨਾ ਸਮਝਦੇ। ਇਸ ਲਈ ਸਰਕਾਰਾਂ ਨੂੰ ਸਮਝੋ, ਸਰਕਾਰਾਂ ਤੁਹਾਡੇ ਦੁੱਖ ਸੁੱਖ ਲਈ ਹਰ ਜਗ੍ਹਾ ਤੇ ਸ਼ਾਮਿਲ ਨੇ। ਲਿਖੀਆਂ ਕਾਗਜ਼ਾਂ ਤੇ ਜੋ ਲਾਈਨਾਂ ਹੁੰਦੀਆਂ ਨੇ ਸਰਕਾਰਾਂ ਦੀਆਂ, ਸਿਰਫ ਉਹੀ ਜ਼ਰੂਰੀ ਨਹੀਂ ਹੁੰਦੀਆਂ। ਔਰ ਮੈਨੂੰ ਬਹੁਤ ਵਧੀਆ ਲੱਗਾ ਕਿ PM Modi ਜੀ ਆਪ ਮਿਲਣ ਲਈ ਉਸ ਨੂੰ ਸਪੈਸ਼ਲ ਆਏ। ਮੈਨੂੰ ਬਹੁਤ ਵਧੀਆ ਲੱਗਾ ਕਿ ਕਿਤੇ ਨਾ ਕਿਤੇ ਅੱਜ ਵੀ ਸਰਕਾਰਾਂ ਸਾਡੀ ਫਿਕਰ ਕਰ ਰਹੀਆਂ ਨੇ। ਮੈਨੂੰ ਬਹੁਤ ਵਧੀਆ ਲੱਗਾ ਕਿ ਜੋ ਲੋਕ ਕਹਿ ਦਿੰਦੇ ਨੇ, ਲੈ ਸਰਕਾਰ ਤਾਂ ਇਹ ਕਰਦੀ ਹੈ, ਸਰਕਾਰ ਉਹ ਕਰਦੀ ਹੈ, ਤਾਂ ਉਹਨਾਂ ਨੂੰ ਅਹਿਸਾਸ ਦਿਲਾਉਣ ਲਈ ਇਹ ਇੰਨਾ ਕੁ ਤਸਵੀਰ ਜੋ ਆਮ ਨਾਗਰਿਕ ਨੂੰ ਮਿਲਣ ਆਈ ਸਰਕਾਰ, ਇਹ ਉਹਨਾਂ ਲਈ ਇੱਕ ਜਵਾਬ ਦਾ ਸਵਾਲ ਹੈ। ਬਾਕੀ ਮੇਰੇ ਲਈ ਤਾਂ ਗੁਰਸਿੱਖੀ ਵੀ ਓਨੀ ਹੀ ਵਧੀਆ ਹੈ, ਕਿਉਂਕਿ ਗੁਰਸਿੱਖੀ ਦਾ ਧਰਮ ਜੋ ਇੱਕ ਸੱਚਖੰਡ ਦਾ ਧਰਮ, ਜੋ ਗੁਰਾਂ ਨਾਲ, ਸਰਦਾਰਾਂ ਨਾਲ ਜੁੜੀ ਹੋਈ ਇੱਕ ਰਸਮ, ਇਹ ਇੱਕ ਰਸਮ ਵੀ ਬਹੁਤ ਵਧੀਆ ਹੈ। ਜਦੋਂ ਸਾਡੀ ਇੱਕ ਟਾਈਮ ਬਾਦਲ ਸਰਕਾਰ ਹੁੰਦੀ ਸੀ ਤੇ ਬਾਦਲ ਸਰਕਾਰ ਨੇ ਵੀ ਬਹੁਤ ਕੁਝ ਕੀਤਾ। ਤੁਸੀਂ ਦੇਖਿਆ ਹੋਏਗਾ, ਮਜੀਠਾ ਰੋਡ ਨੂੰ ਜਿਹੜਾ ਜਾਂਦਾ ਰਸਤਾ ਹੈ, ਉਸ ਰਸਤੇ ਦੇ ਵਿੱਚ ਸਿਰਫ ਰੋੜੇ, ਬਜਰੀ ਤੇ ਮਿੱਟੀ, ਧੁੱਲ ਮਿਲਦੀ ਹੁੰਦੀ ਸੀ ਤੁਹਾਨੂੰ। ਤੇ ਬਾਦਲ ਸਰਕਾਰ ਜੀ ਨੇ ਦੇਖੋ ਅੱਜ ਉਹ ਰਸਤਾ ਮਜੀਠੇ ਦਾ ਬਿਲਕੁਲ ਸਿੱਧਾ ਸਾਫ਼ ਰਸਤਾ ਬਣਾ ਦਿੱਤਾ, ਤਾਂ ਕਿ ਆਉਣ ਜਾਣ ਵਾਲੇ ਜਿਹੜੇ ਮੁਸਾਫਰ ਹੈ ਉਹ ਕੰਕਰਾਂ ਦੇ ਵਿੱਚ ਨਾ ਰਹਿਣ, ਤਾਂ ਕਿ ਆਉਣ ਜਾਣ ਵਾਲੇ ਮੁਸਾਫਰ ਆ ਜਿਹੜੇ ਉਹ ਮਿੱਟੀ ਘੱਟੇ 'ਚ ਨਾ ਰੁਲਣ। ਤੁਸੀਂ ਦੇਖ ਲੈਣਾ ਕਿ ਡਿਵਾਈਡ ਹੋਈ ਹੋਈ ਰੋਡ ਜਿਹੜੀ ਸਿੱਧੀ ਮਜੀਠੇ ਨੂੰ ਜਾਂਦੀ ਹੈ, ਸਿਰਫ ਸਿਰਫ ਬਾਈਪਾਸ ਰਸਤੇ ਥਾਣੀ, ਬਿਲਕੁਲ ਅੱਜ ਉਹ ਰਸਤਾ ਸਾਫ਼ ਹੈ। ਸਾਡੇ PM Modi ਜੀ ਬਹੁਤ ਹੀ ਜ਼ਿਆਦਾ ਇਨਸਾਨ ਵਧੀਆ ਨੇ। ਦੇਖੋ, ਉਹਨਾਂ ਨੇ, ਮੈਂ ਇੱਕ ਤੁਹਾਨੂੰ ਪਿੱਛੇ ਜਿਹੇ ਰੀਲ ਪਾਈ ਸੀ ਕਿ ਬਾਰ-ਬਾਰ, ਬਾਰ-ਬਾਰ ਉਹ ਜਿਹੜੇ ਮਤਲਬ ਸਾਡੇ ਮੁਸਲਮਾਨ ਲੋਕ ਨੇ ਜਾਂ ਮਤਲਬ ਪਾਕਿਸਤਾਨ ਲੋਕ ਨੇ, ਉਹ ਇੰਡੀਆ ਦੇ ਪ੍ਰਤੀ ਬੜਾ ਮਤਲਬ ਸਿੰਗਿੰਗਸ ਕਰ ਰਹੇ ਨੇ ਕਿ ਮਤਲਬ ਇੰਡੀਆ ਡਰ ਗਈ ਹੈ ਜਾਂ ਇੰਡੀਆ ਡਰ ਗਈ ਹੈ। ਮੈਂ ਤੁਹਾਨੂੰ ਉਸ ਟਾਈਮ ਹੀ ਕਿਹਾ ਸੀ ਕਿ PM Modi ਬਹੁਤ ਸਮਾਰਟ ਇਨਸਾਨ ਨੇ, ਸਮਝਦਾਰ ਨੇ, ਸਾਡੀ ਸਰਕਾਰ ਦੀ ਰੱਖਿਆ ਕਰਨ ਵਾਲੇ ਨੇ, ਸਾਡੀ ਦੁਨੀਆ ਦੀ ਰੱਖਿਆ ਕਰਨ ਵਾਲੇ ਨੇ। ਆਈ ਵਿਸ਼ ਕਿ ਆਉਣ ਵਾਲੇ ਇਨ ਫਿਊਚਰ ਦੇ ਵਿੱਚ ਵੀ ਉਹਨਾਂ ਨੇ ਆਪਣੇ ਆਪ ਨੂੰ ਤੇ ਚਲੋ ਸੇਫ ਕੀਤਾ ਹੀ ਕੀਤਾ ਹੈ, ਪਰ ਸਾਡੇ ਵਰਗਿਆਂ ਨੂੰ ਵੀ ਸੇਫ ਕੀਤਾ ਹੈ, ਤਾਂ ਕਿ ਉਹ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ, ਜਿਸ ਨੁਕਸਾਨ ਤੋਂ ਕੱਲ੍ਹ ਨੂੰ ਮੇਰਾ ਭਾਰਤ, ਮੇਰਾ ਮਹਾਨ, ਮੇਰਾ ਇੰਡੀਆ, ਮੇਰੇ ਪਰਿਵਾਰ, ਮੇਰੇ ਲੋਕ, ਮੇਰਾ ਫਿਊਚਰ ਜਿਹੜਾ ਕਿਤੇ ਨਾ ਕਿਤੇ ਕਿਸੇ ਮੁਸੀਬਤ 'ਚ ਚਲਾ ਜਾਂਦਾ।
ਇਸ ਲਈ PM ਮੋਦੀ ਨੇ ਉਸ ਚੀਜ਼ ਨੂੰ ਬਹੁਤ ਸਮਝਿਆ ਤੇ ਉਸ ਚੀਜ਼ ਤੋਂ ਰੋਕਿਆ ਤਾਂ ਕਿ ਇਹ ਕਿਸੇ ਤਰ੍ਹਾਂ ਦੀ ਕੋਈ ਉਹੋ ਜਿਹੀ ਭਿਆਨਕ ਜੰਗ ਨਾ ਹੋਵੇ ਜਾਂ ਭਿਆਨਕ ਨੁਕਸਾਨ ਨਾ ਹੋਵੇ ਜਾਂ ਭਿਆਨਕ ਇਸ ਤਰ੍ਹਾਂ ਦਾ ਸਮਾਂ ਟਾਈਮ ਨਾ ਆਵੇ ਜਿਹਦੇ ਵਿੱਚ ਸਾਡੇ ਬਾਲ ਬੱਚੇ, ਪਰਿਵਾਰ, ਮਾਵਾਂ ਕਈ ਜ਼ਿਆਦਾ ਜਿਹੜੀਆਂ ਕਿ ਰੁੱਲ ਜਾਣ। ਸੋ ਮੈਂ ਦਿਲੋਂ ਦਿਲੋਂ PM ਮੋਦੀ ਜੀ ਨੂੰ, ਬਿਲਕੁਲ ਦਿਲੋਂ, ਅੱਜ ਨਹੀਂ, ਕੱਲ੍ਹ ਨਹੀਂ, ਹਰ ਵਕਤ ਦੀ ਤਰ੍ਹਾਂ ਆਪਣੀ ਸਰਕਾਰ ਨੂੰ ਰਿਸਪੈਕਟ ਦਿੰਦੀ ਹਾਂ, ਦਿਲੋਂ ਇੱਜ਼ਤ ਕਰਦੀ ਹਾਂ। ਔਰ ਬਹੁਤ ਵਧੀਆ ਲੱਗਾ ਕਿ ਜਦੋਂ ਸਾਡੇ PM ਮੋਦੀ ਜੀ ਆਮ ਨਾਗਰਿਕ ਨੂੰ ਆਮ ਜਨਤਾ ਵਰਗੋਂ ਮਿਲਣ ਲਈ ਪਹੁੰਚੇ। ਔਰ ਬਾਕੀ ਜਿਹੜੇ ਕਿ ਇੱਕ ਮੈਂ ਤੁਹਾਨੂੰ ਦੱਸ ਦਵਾਂ, ਲੋਕ ਬੜੇ ਕਹਿੰਦੇ ਨੇ ਕਿ ਮਤਲਬ ਸਰਕਾਰਾਂ ਕਿੱਥੇ ਨੇ, ਸਾਡੀਆਂ ਸਰਕਾਰਾਂ ਕਿੱਥੇ ਨੇ? ਤੇ ਸ਼ਾਇਦ ਉਸ ਤਸਵੀਰ ਤੋਂ ਬਾਅਦ ਅਹਿਸਾਸ ਹੋ ਜਾਵੇ, ਸਰਕਾਰਾਂ ਅੱਜ ਵੀ ਤੁਹਾਡੀਆਂ ਨੇ, ਕੱਲ੍ਹ ਵੀ ਤੁਹਾਡੀਆਂ ਨੇ ਤੇ ਰਹਿੰਦੀ ਦੁਨੀਆ ਤੱਕ ਤੁਹਾਡੀਆਂ ਰਹਿਣਗੀਆਂ। ਬੇਸ਼ੱਕ ਪੋਸਟਾਂ ਬਦਲਦੀਆਂ ਜਾਣ, ਸਮਾਂ ਟਾਈਮ ਬਦਲਦਾ ਜਾਏ, ਪਰ ਜਿੱਥੇ ਆਮ ਨਾਗਰਿਕ ਦੀ ਤਰ੍ਹਾਂ ਖੜਾ ਹੋਣਾ, ਸਰਕਾਰ ਨੇ ਉੱਥੇ ਖੜਾ ਹੋਣਾ। ਜਿੱਥੇ ਦੁੱਖ ਸੁੱਖ ਇਨਸਾਨ ਦਾ ਕਿਤੇ ਨਾ ਕਿਤੇ ਰੱਖਦਾ ਹੈ, ਉੱਥੇ ਸਰਕਾਰਾਂ ਖੜੀਆਂ ਨੇ। ਸੋ thank you. ਮੇਰੀ ਇਸ ਵੀਡੀਓਸ ਨੂੰ ਸੁਣਨ ਤੋਂ ਬਾਅਦ ਤੁਹਾਨੂੰ ਵੀ ਅਹਿਸਾਸ ਹੋਏਗਾ ਕਿ Monika Dhawan ਸਹੀ ਕਹਿ ਰਹੇ ਨੇ। ਗੁਰਸਿੱਖੀ ਧਰਮ ਵੀ ਓਨਾ ਹੀ ਮਤਲਬ ਵਧੀਆ ਤੇ ਸਵਸਥ ਹੈ, ਤੇ ਜਿਹੜਾ ਸਾਡਾ ਹਿੰਦੂ ਧਰਮ ਹੈ, ਉਹ ਵੀ ਓਨਾ ਹੀ ਵਧੀਆ ਤੇ ਓਨਾ ਹੀ ਸਵਸਥ ਹੈ। ਗੁਰਸਿੱਖੀ ਨੂੰ ਵੀ ਮੈਂ ਦਿਲੋਂ ਸਲਾਮ ਕਰਦੀ ਹਾਂ ਤੇ ਆਪਣੇ ਹਿੰਦੂ ਧਰਮ ਨੂੰ ਵੀ ਮੈਂ ਦਿਲੋਂ ਸਲਾਮ ਕਰਦੀ ਹਾਂ। ਸੋ ਮੈਂ ਤੁਹਾਡੀ Monika Dhawan ਤੁਹਾਡੇ ਚੈਨਲ ਨਾਲ ਜੁੜੀ ਰਵਾਂਗੀ। ਤੁਸੀਂ ਆਪਣਾ ਪਿਆਰ, ਸਪੋਰਟਸ, ਕਮੈਂਟਸ ਇਸ ਤਰ੍ਹਾਂ ਹੀ ਕਰਦੇ ਰਹੋ। ਹਰ ਇੱਕ ਚੈਨਲ ਦੇ ਨਾਲ ਮੈਂ ਤੁਹਾਡੇ ਨਾਲ ਗੱਲਬਾਤ ਕਰਦੀ ਰਿਹਾ ਕਰਾਂਗੀ। So thank you so much. ਧੰਨਵਾਦ ਜੀ।